ਸਾਡੀ ਜੀ ਜਿਹੜੀ ਪੰਜਾਬ ਪੁਲਿਸ ਦੀ ਡਰਾਈਵ ਅਗੇਂਸਟ ਡਰੱਗਸ ਚੱਲ ਰਹੀ ਹੈ, ਉਸ ਦੇ ਤਹਿਤ ਹੀ ਬਠਿੰਡਾ ਪੁਲਿਸ ਦੀ ਵੀ ਕੰਟੀਨਿਊਡ ਇੱਕ ਨਸ਼ੇ ਦੇ ਖਿਲਾਫ, ਜਿਹੜੇ ਮਾੜੇ ਅਨਸਰ ਹੈ ਜਾਂ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚੱਲਦੀ ਰਹਿੰਦੀ ਹੈ। ਉਹਦੇ ਤਹਿਤ ਕੱਲ, ਰਾਦਰ ਕੱਲ ਔਰ ਅੱਜ ਕੱਲ ਦੀ ਦਰਮਿਆਨੀ ਰਾਤ 'ਚ ਸਾਡੀ ਬਠਿੰਡਾ ਪੁਲਿਸ ਨੂੰ ਇੱਕ ਵਧੀਆ ਕਮਰਸ਼ੀਅਲ ਕੁਆਂਟੀਟੀ ਦੀ NDPS ਦੀ ਰਿਕਵਰੀ ਹੋਈ ਹੈ, ਜਦੋਂ under the supervision of SPD Ajay Gandhi, DSP Bhucho Parvesh Chopra ਔਰ SHO Nathana inspector Sukhbir Kaur, ਸਾਡੀ ਇਹਨਾਂ ਦੀ ਟੀਮ ਨੂੰ ਇੱਕ 400 ਗ੍ਰਾਮ ਹੈਰੋਇਨ ਦੇ ਨਾਲ ਇੱਕ ਗੱਡੀ ਅਸੀਂ ਕਨਫਿਸਕੇਟ ਕਰਕੇ ਇੱਕ ਕਮਰਸ਼ੀਅਲ ਕੁਆਂਟੀਟੀ ਦੀ NDPS ਦੀ ਰਿਕਵਰੀ ਕੀਤੀ। ਤੇ ਉਹਦੇ ਤਹਿਤ ਮੈਂ ਡਿਟੇਲ 'ਚ ਦੱਸਣਾ ਚਾਹਾਂਗੀ ਜੀ, 5 ਔਰ 6 ਦੀ ਜਿਹੜੀ ਦਰਮਿਆਨੀ ਰਾਤ 'ਚ SHO Nathana inspector Sukhbir Kaur, ਇਹਨਾਂ ਦੀ ਟੀਮ ਨੇ ਬੱਸ ਸਟੈਂਡ ਪਿੰਡ ਨਥਾਣਾ ਦੇ ਏਰੀਆ 'ਚ ਨਾਕਾ ਲਾਇਆ ਹੋਇਆ ਸੀ, ਜਿੱਥੇ ਉਹਨਾਂ ਨੂੰ ਇੱਕ ਗੱਡੀ ਸ਼ੱਕੀ ਲੱਗੀ ਤੇ ਜਦੋਂ ਉਹਨਾਂ ਨੇ ਉਹਨੂੰ ਇੰਟਰਸੈਪਟ ਕੀਤਾ ਤੇ then she called ਆਪਣੇ ਮੌਕੇ ਤੇ ਆਪਣੇ DSP Bhucho Parvesh Chopra ਜੀ, ਇਹਨਾਂ ਦੀ ਹਾਜ਼ਰੀ 'ਚ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਉਹਦੇ 'ਚ ਤਿੰਨ ਵਿਅਕਤੀ ਸੀਗੇ। ਇੱਕ ਦਾ ਨਾਂ ਹੈਗਾ ਮਨਪ੍ਰੀਤ ਸਿੰਘ, ਇਹ ਵਾਸੀ ਹੈ ਜਗਮਲ ਵਾਲੀ, ਹਰਿਆਣਾ। ਦੂਜੇ ਦਾ ਨਾਂ ਹੈ ਜੀ ਹਰਸ਼ਪ੍ਰੀਤ ਸਿੰਘ, ਇਹ ਵਾਸੀ ਗੰਗਾਨਗਰ, ਰਾਜਸਥਾਨ ਦਾ ਹੈ ਤੇ ਤੀਜੇ ਦਾ ਨਾਂ ਵੀ ਮਨਪ੍ਰੀਤ ਸਿੰਘ ਹੈ, ਉਹ ਰਹਿਣ ਵਾਲਾ ਹੈ ਸਿਰਸਾ, ਜ਼ਿਲ੍ਹਾ ਹਰਿਆਣੇ ਦਾ। ਤੇ ਇਹਨਾਂ ਤੋਂ ਸਾਨੂੰ 402 ਗ੍ਰਾਮ ਹੈਰੋਇਨ ਔਰ ਜਿਹੜੀ ਗੱਡੀ ਸੀ ਵਰਨਾ, ਉਹਦੀ ਰਿਕਵਰੀ ਹੋਈ ਹੈ। ਤੇ ਉਹਦੇ ਬਿਹਾਫ ਤੇ ਅਸੀਂ FIR number 87 under section 21, 61, 85 NDPS Act ਥਾਣਾ ਨਥਾਣਾ ਦਰਜ ਕੀਤਾ ਹੈ ਤੇ ਅੱਗੇ ਤਫਤੀਸ਼ ਜਾਰੀ ਹੈ। ਤੇ ਹੁਣ ਅਸੀਂ ਇਹਨਾਂ ਦਾ ਕੋਰਟ 'ਚ ਇਹਨਾਂ ਨੂੰ ਪੇਸ਼ ਕਰਾ ਕੇ ਰਿਮਾਂਡ ਲਵਾਂਗੇ ਤੇ ਉਹਦੇ 'ਚ ਪਤਾ ਲੱਗੇਗਾ ਕਿ ਇਹ ਜਿਹੜੀ, ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ, ਇਹਦੀ ਕੀ ਬੈਕਵਰਡ ਜਾਂ ਫਾਰਵਰਡ ਲਿੰਕੇਜ ਹੈ। ਹੁਣ ਤੱਕ ਦੀ ਜਿਹੜੀ ਸਾਡੀ ਪ੍ਰੀਲਿਮਿਨਰੀ ਤਫਤੀਸ਼ ਹੈ, ਉਹਦੇ 'ਚ ਪਤਾ ਲੱਗਿਆ ਹੈ ਕਿ ਜੋ ਦੋਸ਼ੀਆਂ ਨੇ ਦੱਸਿਆ ਹੈ ਕਿ ਪਿੱਛੋਂ ਤਰਨ ਤਾਰਨ ਤੋਂ ਜਿਹੜੀ ਇਹ ਹੈਰੋਇਨ ਲੈ ਕੇ ਆਏ ਸੀ ਤੇ ਅੱਗੇ ਇਹਨਾਂ ਨੇ ਛੋਟੀ ਮਾਤਰਾ 'ਚ ਇਹਨੂੰ ਵੱਖ-ਵੱਖ ਪਿੰਡਾਂ 'ਚ ਸਪਲਾਈ ਕਰਨਾ ਸੀ, but we can't confirm it yet. ਤੇ ਰਿਮਾਂਡ ਲੈ ਕੇ ਅਸੀਂ ਪ੍ਰੋਪਰਲੀ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਉਹਦੇ 'ਚ ਸਾਨੂੰ ਇਹ ਕਲੈਰੀਫਾਈ ਹੋਏਗਾ। ਔਰ ਜਿਹੜੇ ਦੋਸ਼ੀ ਹੈਗੇ, ਇਹਨਾਂ 'ਚ ਇੱਕ ਮਨਪ੍ਰੀਤ ਸਿੰਘ ਹੈ ਜਿਹੜਾ ਵਾਸੀ ਜਗਮਾਲ ਵਾਲੀ, ਹਰਿਆਣਾ ਦਾ, ਇਹਦਾ ਕੋਈ ਪ੍ਰਾਇਰ ਬੈਕਗ੍ਰਾਉਂਡ ਨਹੀਂ ਹੈ ਕ੍ਰਿਮੀਨਲ, ਪਰ ਜਿਹੜੇ ਬਾਕੀ ਦੋਨੋਂ ਦੋਸ਼ੀ ਹੈ, ਹਰਸ਼ਦੀਪ ਸਿੰਘ ਔਰ ਮਨਪ੍ਰੀਤ, ਇਹਨਾਂ ਦੋਨਾਂ ਤੇ ਮਾਰਚ ਪਿਛਲੇ ਸਾਲ 2023 ਚ ਸਾਡੇ ਬਠਿੰਡਾ 'ਚ ਹੀ ਥਾਣਾ ਕੋਤਵਾਲੀ 'ਚ NDPS ਦਾ ਇੱਕ ਮੁਕੱਦਮਾ ਆਲਰੇਡੀ ਦਰਜ ਹੈ। ਸੋ ਦੋ ਦਾ ਪ੍ਰਾਇਰ ਕ੍ਰਿਮੀਨਲ ਰਿਕਾਰਡ ਹੈ, ਇੱਕ ਦਾ ਨਹੀਂ ਹੈ। ਔਰ ਇਹ ਤਿੰਨੋਂ 20 ਤੋਂ ਲੈ ਕੇ 30 ਸਾਲ ਦੀ ਏਜ ਬ੍ਰੈਕਟ 'ਚ ਫਾਲ ਕਰਦੇ। ਸੋ ਇਸ ਤਰ੍ਹਾਂ ਥਾਣਾ ਨਥਾਣਾ ਦੀ SHO ਹੋਰਾਂ ਦੀ ਟੀਮ ਨੇ ਬੜਾ ਵਧੀਆ ਕੱਲ ਕੰਮ ਕੀਤਾ ਹੈ। ਔਰ ਇਸ ਦੇ ਨਾਲ ਇਹਨਾਂ ਨੇ ਇੱਕ ਮਾਰਚ ਦਾ ਜਿਹੜਾ ਮਰਡਰ ਦਾ FIR ਸੀ, ਉਹਦਾ ਵੀ ਦੋਸ਼ੀ ਇੱਕ ਵਾਂਟਡ ਸੀਗਾ, ਉਹਨਾਂ ਨੂੰ ਵੀ ਇਹਨਾਂ ਦੀ ਟੀਮ ਨੇ ਅਰੈਸਟ ਕਰਕੇ ਸਕਸੈਸ ਪਾਈ ਹੈ। ਉਹ ਸੀਗਾ ਜੀ FIR number 27, 24 March 2024 ਦਾ, ਅੰਡਰ ਸੈਕਸ਼ਨ 302, 34, 396, 120 B PS Nathana. ਉਹਦੇ ਚ ਇੱਕ ਸੁਖਦੇਵ ਸਿੰਘ ਉਰਫ ਸੁਲਤਾਨ ਉਰਫ ਪੋਪਲਾ, ਪੁੱਤਰ ਬਲਵਿੰਦਰ ਸਿੰਘ, ਜ਼ਿਲ੍ਹਾ ਬਰਨਾਲੇ ਦਾ ਵਾਂਟਡ ਸੀਗਾ। ਇਹਨਾਂ ਨੇ ਕੱਲ੍ਹ ਇਹਨਾਂ ਦੀ ਟੀਮ ਨੇ ਉਹਨੂੰ ਵੀ ਅਰੈਸਟ ਕੀਤਾ। ਤੇ ਇਸ ਦੇ ਨਾਲ ਇੱਕ ਹੋਰ ਸਾਡੇ ਪੁਲਿਸ ਸਟੇਸ਼ਨ Talwandi Sabo ਦਾ ਵੀ ਇੱਕ ਮਰਡਰ ਅਕਿਊਜ਼ਡ ਵਾਂਟਡ ਸੀਗਾ, ਉਹਨੂੰ ਵੀ Talwandi Sabo ਦੀ ਟੀਮ ਨੇ ਅਰੈਸਟ ਕੀਤਾ, ਜਿਹਦਾ ਨਾਮ ਦਰਸ਼ਨ ਸਿੰਘ ਪੁੱਤਰ ਗੁਲਜ਼ਾਰ ਸਿੰਘ ਹੈ। ਸੋ ਇਹ ਸਾਡੀ ਅੱਜ ਔਰ ਕੱਲ੍ਹ ਦੀ ਜੀ ਅਚੀਵਮੈਂਟ ਹੈ ਬਠਿੰਡਾ ਪੁਲਿਸ ਦੀ, ਔਰ ਅਸੀਂ ਇਸੇ ਤਰ੍ਹਾਂ ਜਿਹੜੇ ਵੀ ਮਾੜੇ ਅਨਸਰ ਹੈ ਉਹਨਾਂ ਤੇ ਕੁਛ ਨਾ ਕੁਛ ਕਾਰਵਾਈ ਕਰਕੇ ਆਪਣਾ ਸਾਡੀ ਟੀਮ ਵਧੀਆ ਕੰਮ ਕਰਦੀ ਰਹੇਗੀ ਤੇ ਅਸੀਂ ਨਸ਼ੇ ਔਰ ਜਿੰਨੇ ਵੀ ਮਾੜੇ ਅਨਸਰ ਹੈ ਉਹਨਾਂ ਤੇ ਕੁਛ ਨਾ ਕੁਛ ਠੱਲ੍ਹ ਪਾਉਂਦੇ ਰਵਾਂਗੇ। Thank you.
Ma'am, ਜਿਹੜੇ ਤਿੰਨ ਦੋਸ਼ੀ ਫੜੇ, ਜਿਹੜੀ ਕਾਰ ਬਰਾਮਦ ਹੋਈ ਹੈ, ਚੋਰੀ ਦੀ ਹੈ ਜਾਂ ਇਹਨਾਂ ਦੀ ਆਪਸੀ ਹੈ, ਆਇਆ ਕੋਈ?
ਹਾਂਜੀ। ਹਾਂਜੀ। ਦੇਖੋ ਜੀ, ਹਲੇ it is too early to tell, but during remand we can clarify ਕਿ ਚੋਰੀ ਦੀ ਹੈ ਜਾਂ ਇਹਨਾਂ ਦੀ ਆਪਣੀ।
ਤੇ ਮੈਡਮ, ਤੁਸੀਂ ਕਹਿ ਰਹੇ ਹੋ ਜਿਹੜੇ ਹੈਗੇ ਨੇ ਆਸੇ-ਪਾਸੇ ਪਿੰਡਾਂ ਵਿੱਚ ਸਪਲਾਈ ਕਰਨਾ ਸੀ, ਇਹ ਬਠਿੰਡੇ ਜ਼ਿਲ੍ਹੇ ਦੇ ਕਿ ਹੋਰ ਜ਼ਿਲ੍ਹੇ 'ਚ ਵੀ ਜਾਣਾ ਸੀ?
ਹਾਂਜੀ। ਜੀ ਦੇਖੋ, ਹੁਣ ਹਲੇ ਤਾਂ ਇਹ ਕਹਿ ਰਹੇ ਆ ਕਿ ਅਸੀਂ ਪਿੱਛੋਂ ਤਰਨ ਤਾਰਨ ਚ ਲੈ ਕੇ ਆਏ ਸੀ ਔਰ ਇਹ ਇੱਥੇ ਦੇ ਹੈ ਵੀ ਨਹੀਂ, ਜਿਹੜੇ ਹੈਗੇ ਲੋਕਲ ਨਹੀਂ ਹੈ, ਬਟ ਸਾਡੀ ਕਿਉਂਕਿ ਲੋਕਲ ਟੀਮ ਨੇ ਇਹਨਾਂ ਨੂੰ ਇੰਟਰਸੈਪਟ ਕੀਤਾ ਹੈ, ਹੋ ਸਕਦਾ ਹੈ ਸਾਡੇ ਏਰੀਆ 'ਚ ਜਾਂ ਹਰਿਆਣੇ ਦੇ ਆਲੇ ਦੁਆਲੇ, but right now I can't confirm ਕਿ ਕਿੱਥੇ ਵੀ ਇਹਨਾਂ ਨੇ ਸਪਲਾਈ ਕਰਨੀ ਸੀ।
ਤਿੰਨੋਂ ਅਲੱਗ-ਅਲੱਗ ਜਗ੍ਹਾ ਤੇ ਰਹਿਣ ਵਾਲੇ ਆ ਜੀ, ਰਿਸ਼ਤਾ ਕੀ ਹੈ?
ਰਿਸ਼ਤਾ ਜੀ, ਡਰੱਗ ਪੈਡਲਰਸ ਦੀ ਆਪਸ ਵਿੱਚ ਨੈਟਵਰਕਿੰਗ ਵੀ ਹੁੰਦੀ ਹੈ, ਸੋ ਰਿਸ਼ਤਾ ਇਹਨਾਂ ਦਾ ਕੀ ਹੈ ਉਹ ਅਸੀਂ ਤਫਤੀਸ਼ 'ਚ ਜਾਂ ਆਪਣੇ ਰਿਮਾਂਡ 'ਚ ਹੀ ਦੱਸ ਸਕਦੇ ਹਾਂ।
ਮੈਮ, ਹਰਸ਼ਦੀਪ ਹੈ, ਉਹਦੀ ਉਮਰ ਜੋ ਹੈ ਮੈਮ 20 ਸਾਲ ਹੈ ਤੇ ਦੋ ਕੇਸ ਪਹਿਲਾਂ ਵੀ ਹੈਗੇ ਆ। ਇਹ ਕਿਸੇ ਰੈਕਟ ਦੇ ਅੰਡਰ ਕੰਮ ਕਰਦੇ ਕਿ ਇਹਨਾਂ ਨੂੰ ਕੋਈ ਡੀਲ ਦਿੱਤੀ ਗਈ ਸੀਗੀ?
ਜੀ, ਇਹਦੇ ਤੇ ਇੱਕੋ ਹੀ ਪਰਚਾ ਹੈ ਪਹਿਲਾਂ, ਦੂਜਾ ਤਾਂ ਜਿਹੜਾ ਅਸੀਂ ਦਰਜ ਕੀਤਾ, ਸੋ ਇੱਕੋ ਹੀ ਪਰਚਾ ਇਹਨਾਂ ਦੋਨਾਂ ਤੇ ਕਾਮਨ ਹੀ ਪਰਚਾ, ਮਤਲਬ they are case bar in that case. ਸੇ ਬਾਕੀ ਯੈਸ, ਤਿੰਨੋਂ ਵੱਖਰੀ ਵੱਖਰੀ ਜਗ੍ਹਾ ਤੇ। ਇਹ ਸਾਰੇ ਸਵਾਲਾਂ ਦੇ ਜਵਾਬ ਅਸੀਂ ਆਫਟਰ ਟੇਕਿੰਗ ਰਿਮਾਂਡ ਹੀ ਦੇ ਸਕਦੇ ਹਾਂ।
ਤੁਸੀਂ ਵੀ ਕਿਡਜ਼ੀ Talwandi Sabo ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।